ਰੋਪੜ ਸਤਲੁਜ ਹੈੱਡ ਦੇ ਐਮਰਜੈਂਸੀ ਫਲੱਡ ਗੇਟ ਖੋਲ੍ਹੇ ਹੋਏ ਹਨ। ਦੇਖੋ ਇਸ ਦਾ ਦ੍ਰਿਸ਼, ਪੂਰੇ ਫੁੱਲ ਖੋਲ੍ਹੇ ਹੋਏ ਹਨ। ਕਰਮਚਾਰੀ ਬਕਾਇਦਾ ਨਿਗਰਾਨੀ ਰੱਖੀ ਹੋਈ ਹੈ ਕਰਮਚਾਰੀਆਂ ਨੇ। ਕਰਮਚਾਰੀ ਬੜੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਹਨ। ਐਮਰਜੈਂਸੀ ਫਲੱਡ ਗੇਟ ਖੋਲ੍ਹੇ ਹੋਏ ਹਨ, ਬਾਕੀ ਵੀ ਸਭ ਖੋਲ੍ਹੇ ਹੋਏ ਹਨ ਗੇਟ। ਇੱਕ ਸਤੰਬਰ ਵੀਹ ਸੌ ਪੱਚੀ, ਬਹੁਤ ਭਾਰੀ ਬਰਸਾਤ ਪੈਣ ਕਰਕੇ ਸਤਲੁਜ ਦਰਿਆ ਦੇ ਐਮਰਜੈਂਸੀ ਗੇਟ ਖੋਲ੍ਹੇ ਹੋਏ ਹਨ ਤੇ ਸਾਰੇ ਜਿੰਨੇ ਵੀ ਫਲੱਡ ਗੇਟ ਹਨ, ਉਹ ਸਾਰੇ ਖੋਲ੍ਹੇ ਹੋਏ ਹਨ। ਦੇਖੋ ਦ੍ਰਿਸ਼ ਸਤਲੁਜ ਰੋਪੜ ਹੈੱਡ ਵਰਕਸ ਦਾ। ਦੇਖੋ ਕਿਸ ਤਰ੍ਹਾਂ ਪਾਣੀ ਬੇਸ਼ੁਮਾਰ ਆ ਰਿਹਾ ਹੈ। ਲੋਕ ਨਜ਼ਾਰਾ ਦੇਖਣ ਵਾਸਤੇ ਆ ਰਹੇ ਹਨ। ਬੂੰਦਾਬਾਂਦੀ ਹੋ ਰਹੀ ਹੈ, ਬਾਰਿਸ਼ ਲੱਗ ਰਹੀ ਹੈ। ਕਰਮਚਾਰੀ ਬਕਾਇਦਾ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਹਨ। ਰੋਪੜ ਸਤਲੁਜ ਦਰਿਆ ਦੇ ਹੈੱਡ ਵਰਕਸ ਤੇ ਪੂਰੇ ਗੇਟ ਖੋਲ੍ਹੇ ਗਏ ਹਨ। ਦੇਖੋ ਦ੍ਰਿਸ਼ ਅੱਜ ਇੱਕ ਸਤੰਬਰ ਵੀਹ ਸੌ ਪੱਚੀ। ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਹੈ। ਜੋ ਇਸ ਦਰਿਆ ਦੇ ਵਿੱਚ ਸੈਂਟਰ ਵਿੱਚ ਬੰਨੀਆਂ ਬਣੀਆਂ ਹੋਈਆਂ ਸਨ, ਕੰਧਾਂ ਬਣੀਆਂ ਹੋਈਆਂ ਸੀ, ਉਹ ਵੀ ਬਿਲਕੁਲ ਦਿਖਾਈ ਨਹੀਂ ਦੇ ਰਹੀਆਂ। ਇਤਨਾ ਪਾਣੀ ਆ ਰਿਹਾ। ਪੂਰੇ ਗੇਟ ਖੋਲ੍ਹੇ ਹੋਏ ਹਨ, ਫੁੱਲ ਗੇਟ ਖੋਲ੍ਹੇ ਹੋਏ ਹਨ। ਦੇਖੋ ਦ੍ਰਿਸ਼ ਅੱਜ ਦਾ ਇੱਕ ਸਤੰਬਰ ਵੀਹ ਸੌ ਪੱਚੀ ਦਾ। ਬੱਦਲਬਾਜੀ ਹੋਈ ਹੈ, ਬਰਸਾਤ ਬਹੁਤ ਭਾਰੀ ਪੈ ਰਹੀ ਹੈ। ਦੇਖੋ ਕਿਸ ਤਰ੍ਹਾਂ ਸਤਲੁਜ ਦਰਿਆ ਉਫਾਨ ਤੇ ਆਇਆ ਹੋਇਆ ਹੈ।